ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਚ ਹੋਵੋਗੇ ਤੇ ਆਪਣਾ ਖਿਆਲ ਰੱਖ ਰਹੇ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਇਸ ਨਵੀਂ ਵੀਡੀਓ ਦੇ ਵਿੱਚ। ਤੇ ਉਮੀਦ ਕਰਦਾ ਕਿ ਤੁਹਾਨੂੰ ਜਿਹੜੀ ਸਾਰੀ ਵੀਡੀਓਜ਼ ਆ ਪਹਿਲਾਂ ਵਾਲੀਆਂ ਸਮਝ ਲੱਗਦੀਆਂ ਹੋਣਗੀਆਂ। ਤੇ ਕਈ ਕੁਐਸਚਨ ਮੈਨੂੰ ਫੇਰ ਵੀ ਉਸੇ ਵੀਡੀਓ ਤੇ ਉਸੇ ਹੀ ਟੌਪਿਕ ਦੇ ਰਿਲੇਟਡ ਫਿਰ ਕੁਐਸਚਨ ਆ ਜਾਂਦੇ ਨੇ, ਤੇ ਮੈਂ ਉਸੇ ਟੌਪਿਕ ਤੇ ਹੁਣ ਦੁਬਾਰਾ ਫੇਰ ਇੱਕ ਵੀਡੀਓ, ਮਤਲਬ ਸੈਪਰੇਟ ਇਦਾਂ ਦਾ ਕਹਿ ਦਈਏ, ਇੱਕ ਹੋਰ ਵੀਡੀਓ ਬਣਾ ਰਿਹਾ। ਥੋੜੀ ਜਿਹੀ ਮੋਡੀਫਾਈਡ ਆ, ਠੀਕ ਆ, ਕਿਉਂਕਿ ਆਰਮਡ ਕੇਡਰ ਤੇ ਮੈਂ ਇੱਕ ਵੀਡੀਓ ਬਣਾਈ ਸੀਗੀ ਤੇ ਜੋ ਕਿ ਮੈਨੂੰ ਕੈਂਡੀਡੇਟਸ ਨੇ ਮਤਲਬ ਪਹਿਲਾਂ ਅਪਰੋਚ ਕੀਤੀ ਸੀ ਵੀ ਇੱਥੇ ਵੀਡੀਓ ਬਣਾਓ, ਪ੍ਰੈਫਰੈਂਸ ਕਿੱਦਾਂ ਭਰਨੀ ਨੇ, ਕਿੱਦਾਂ ਜੋ ਵੀ ਆ, ਤਾਂ ਮੈਂ ਉਹਦੇ ਰਿਲੇਟਡ ਵੀਡੀਓ ਬਣਾਤੀ ਸੀ। ਬਟ ਉਹ ਮੈਨੂੰ ਪਤਾ ਸੀ ਵੀ ਕਾਫੀ ਸਟੂਡੈਂਟਸ ਜਿਹੜੇ ਕੁਐਰੀਜ਼ ਹੋਣਗੀਆਂ, ਡਾਊਟਸ ਹੋਣਗੇ, ਉਹ ਕਲੀਅਰ ਕਰਨੇ ਪੈਣਗੇ। ਤੇ ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖੋਗੇ। ਦੁਬਾਰਾ ਫਿਰ ਮੈਂ ਇੱਕ ਵੀਡੀਓ ਬਣਾ ਰਿਹਾ, ਥੋੜੀ ਜਿਹੀ ਮੋਡੀਫਾਈਡ ਆ, ਥੋੜੀ ਹੋਰ ਜਾਣਕਾਰੀ ਐਡ ਕੀਤੀ ਵਿੱਚ ਮੈਂ, ਤਾਂ ਕਿ ਤੁਹਾਨੂੰ ਜਿਹੜੀ ਚੰਗੀ ਤਰ੍ਹਾਂ ਸਮਝ ਲੱਗ ਜੇ। ਤੇ ਵੀਡੀਓ ਸਾਰੀ ਦੇਖੋ ਜੇ ਜਾਣਕਾਰੀ ਲੈਣੀ ਆ ਆਰਮਡ ਕੇਡਰ ਵਾਲੇ ਸਪੈਸ਼ਲ, ਜੇ ਡਿਸਟ੍ਰਿਕਟ ਕੇਡਰ ਚੋਂ ਤੁਸੀਂ ਛੱਡ ਕੇ ਜਾ ਸਕਦੇ ਹੋ ਵੀਡੀਓ। ਤੇ ਉਮੀਦ ਕਰਦਾ ਤੁਸੀਂ ਸਾਰੇ ਜਿਹੜੀ ਉਹ ਧਿਆਨ ਨਾਲ ਜਿਹੜਾ ਹੈਗਾ ਟੌਪਿਕ ਸੁਣੋਗੇ ਤਾਂ ਕਿ ਤੁਹਾਨੂੰ ਜਿਹੜੀ ਸਮਝ ਲੱਗ ਸਕੇ। ਤੇ ਸ਼ੁਰੂ ਕਰਦੇ ਹਾਂ ਫਿਰ ਬਿਨਾਂ ਕਿਸੇ ਦੇਰੀ ਦੇ। ਤੇ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਲਾਈਕ ਕਰੋ, ਠੀਕ ਹੈ, ਸ਼ੇਅਰ ਕਰੋ। ਬਸ ਮੈਨੂੰ ਇਹੀ ਚਾਹੀਦਾ, ਹੋਰ ਮੈਨੂੰ ਕੋਈ ਤੁਹਾਡੇ ਤੋਂ ਪੈਸੇ ਨਹੀਂ ਚਾਹੀਦੇਗੇ। ਤੇ ਮੈਨੂੰ ਖੁਸ਼ੀ ਮਿਲਦੀ ਹੈ ਮੈਂ ਤੁਹਾਡੀ ਹੈਲਪ ਕਰਦਾ, ਠੀਕ ਹੈ। ਤੁਸੀਂ ਅੱਗੇ ਮਤਲਬ ਕਿ ਭਰਤੀ ਦਾ ਜੋ ਕਾਰਵਾਈ ਅੱਗੇ ਕਰਨੀ, ਤੁਹਾਨੂੰ ਹੈਲਪ ਮਿਲ ਰਹੀ ਹੈ ਉਹਦੇ ਵਿੱਚ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਤੇ ਜਿੱਦਾਂ ਕਿ ਆਰਮਡ ਕੇਡਰ ਵਾਲੇ ਮੁੰਡੇ ਕੁੜੀਆਂ ਇਹ ਚੀਜ਼ ਪੁੱਛ ਰਹੇ ਨੇ ਕਿ ਜਿਹੜੀ ਅਸੀਂ ਪ੍ਰੈਫਰੈਂਸ ਭਰਦੇ ਹਾਂ, ਸਪੋਜ਼ ਕਰੋ ਅਸੀਂ ਵੀ ਸਾਨੂੰ ਕਮਾਂਡੋ ਪਸੰਦ ਨਹੀਂ ਹੈਗੀ ਜਾਂ ਸਾਨੂੰ IRB ਪਸੰਦ ਨਹੀਂ, ਅਸੀਂ ਖਾਕੀ ਮਤਲਬ ਕਿ ਇਹੀ ਲੈਣੀ ਹੈਗੀ ਆ, ਤਾਂ ਮਤਲਬ ਕਿ ਉਹ ਚੀਜ਼ ਬਾਰੇ ਮੈਂ ਗੱਲ ਕਰਦਾ। ਤਾਂ ਮੈਂ ਕੁਝ ਸਮਾਂ ਪਹਿਲਾਂ ਮੈਂ ਆਪਦੇ ਬ੍ਰਦਰ ਨਾਲ ਗੱਲ ਕੀਤੀ ਸੀ ਕਿ ਮੈਂ ਕਿਹਾ ਜਦੋਂ ਤੁਸੀਂ ਭਰਤੀ ਹੋਏ ਸੀ ਯਾਰ ਆਪਣੇ 2021 ਵੇਲੇ, ਤੇ ਮੈਂ ਕਿਹਾ ਤੁਹਾਡੇ ਤੋਂ ਪ੍ਰੈਫਰੈਂਸ ਮੰਗੀਆਂ ਸੀ? ਕਹਿੰਦਾ ਹਾਂ ਮੰਗੀਆਂ ਸੀ। ਤੇ ਮੈਂ ਕਿਹਾ ਵੀ ਮਤਲਬ ਕਿ ਉਹਦੇ ਵਿੱਚ ਤੁਹਾਡੇ ਤੋਂ ਕਿਹੜੀਆਂ ਕਿਹੜੀਆਂ ਪ੍ਰੈਫਰੈਂਸ ਮੰਗੀਆਂ ਸੀਗੀਆਂ? ਤਾਂ ਉਹ ਕਹਿੰਦਾ ਮੋਸਟ ਆਫ ਮਤਲਬ ਕਿ ਨਾ ਜਿੱਦਾਂ ਕਿ ਨੇੜੇ ਨੇੜੇ ਲੱਗਦੇ ਇਲਾਕੇ ਹੁੰਦੇ ਆ ਜਿੱਦਾਂ, ਠੀਕ ਆ, ਉਹਨਾਂ ਬਟਾਲੀਅਨਸ ਤੋਂ ਜ਼ਿਆਦਾ ਕਾਲ ਆਉਂਦੀਆਂ ਨੇ, ਠੀਕ ਆ। ਕਾਲ ਤੁਹਾਨੂੰ ਜਿਹੜੇ ਮਤਲਬ ਕਿ PAP ਦੀ ਬਟਾਲੀਅਨ ਦੇ ਹੈੱਡਕੁਆਟਰ ਤੋਂ ਵੀ ਆ ਸਕਦਾ, ਠੀਕ ਆ। ਤੁਹਾਨੂੰ ਜਿਹੜਾ ਮੰਨ ਕੇ ਚਲੋ ਜਿਹੜੇ ਫਰੀਦਕੋਟ ਮੁਕਤਸਰ ਵਾਲੇ ਹੈਗੇ ਆ, ਤੁਹਾਨੂੰ ਜਲੰਧਰ ਤੋਂ ਕਾਲ ਆ ਸਕਦੀ ਆ, ਤੁਹਾਨੂੰ ਅੰਮ੍ਰਿਤਸਰ ਤੋਂ ਕਾਲ ਆ ਸਕਦੀ ਆ, ਜਾਂ ਜਿਵੇਂ ਲੱਦਾ ਕੋਠੀ ਵਾਲਿਆਂ ਨੂੰ ਤੁਹਾਨੂੰ ਸੰਗਰੂਰ ਤੋਂ ਕਾਲ, ਮਤਲਬ ਕਿ ਸੰਗਰੂਰ ਵਾਲੇ ਹੈਗੇ ਆ, ਠੀਕ ਆ, ਤੁਹਾਨੂੰ ਲੱਦਾ ਕੋਠੀ ਤੋਂ ਕਾਲ ਆ ਸਕਦੀ ਹੈ। ਮਲੇਰਕੋਟਲੇ ਵਾਲੇ ਆ, ਤੁਹਾਨੂੰ ਸੰਗਰੂਰ ਤੋਂ ਆਪਣਾ ਲੱਦਾ ਕੋਠੀ ਤੋਂ ਕਾਲ ਆ ਸਕਦੀ ਆ, ਜਾਂ ਜਿਵੇਂ ਇੱਥੇ ਮੋਹਾਲੀ ਵਾਲੇ ਨੇ, ਮੋਹਾਲੀ ਵਾਲਿਆਂ ਨੂੰ ਚੰਡੀਗੜ੍ਹ ਬਟਾਲੀਅਨਸ ਤੋਂ ਕਾਲ ਆ ਸਕਦੀ ਆ, ਠੀਕ ਆ। ਤੇ ਅਕੋਰਡਿੰਗ ਟੂ ਤੁਹਾਡਾ ਜਿਹੜਾ ਐਡਰੈਸ ਦਿੱਤਾ ਹੋਇਆ ਤੇ ਉਹਦੇ ਅਕੋਰਡਿੰਗ ਮੈਂ ਗੱਲ ਕੀਤੀ ਸੀ, ਮਤਲਬ ਜੋ ਮੈਨੂੰ ਇਨਫੋਰਮੇਸ਼ਨ ਮਿਲੀ ਆ ਕਿ ਇਦਾਂ ਵੀ ਹੁੰਦਾ ਗਾ, ਬਟ ਜਿਹੜੇ ਦੂਰ ਆ ਉਹ ਮਤਲਬ ਕਿ ਦੇਖਿਆ ਮਤਲਬ ਕਿ ਜਾਂਦਾ ਵੀ ਤੁਹਾਨੂੰ ਕਾਲ ਕਰ ਦਿੱਤੀ ਜਾਂਦੀ ਵੀ ਇੱਥੇ ਆ ਕੇ ਰਿਪੋਰਟ ਕਰੋ। ਇਹ ਡਿਪੈਂਡ ਕਰਦਾ ਕਿ ਹੁਣ ਤੁਸੀਂ ਕਿਹੜੇ ਏਰੀਆ ਤੋਂ, ਤੁਹਾਨੂੰ ਕਿਹੜੇ ਹੈੱਡਕੁਆਟਰ ਤੋਂ ਕਾਲ ਆਉਂਦੀ, ਕਿਉਂਕਿ ਅਲੱਗ-ਅਲੱਗ ਜਿਹੜੀਆਂ ਬਟਾਲੀਅਨਸ ਨੇ ਉਹਨਾਂ ਦੇ ਮਤਲਬ ਹੈੱਡਕੁਆਟਰ ਅਲੱਗ-ਅਲੱਗ ਨੇ। ਜਿਹੜਾ ਮੇਨ ਹੈੱਡਕੁਆਟਰ ਉਹ ਤਾਂ ਜਲੰਧਰ ਹੀ ਆ, ਜਿਹੜਾ PAP ਦਾ ਹੈੱਡਕੁਆਟਰ ਆ ਆਰਮਡ ਫੋਰਸਸ ਦਾ, ਜਿੱਥੇ ADGP ਸਾਹਿਬ ਬੈਠਦੇ ਨੇ, ਠੀਕ ਆ, ਉਹ ਤਾਂ ਜਲੰਧਰ ਹੀ ਆ। ਬਟ ਜਿੱਦਾਂ ਕਿ ਹੁਣ ਮੋਹਾਲੀ ਜਿਵੇਂ 82 ਬਟਾਲੀਅਨ ਦਾ ਹੈੱਡਕੁਆਟਰ ਆ, ਠੀਕ ਆ, 13 ਦਾ ਹੈੱਡਕੁਆਟਰ ਆ, ਔਰ ਜਿਵੇਂ ਆਪਣਾ ਬਠਿੰਡੇ ਹੋ ਗਿਆ IRB ਦਾ ਹੈੱਡਕੁਆਟਰ। ਇਦਾਂ ਕਰਕੇ ਤੁਹਾਨੂੰ ਜਿਹੜਾ ਜ਼ਿਲ੍ਹਾ, ਮਤਲਬ ਤੁਹਾਡੇ ਐਡਰੈਸ ਦੇ ਅਕੋਰਡਿੰਗ ਤੁਹਾਨੂੰ ਜਿਹੜੀ ਬਟਾਲੀਅਨ ਨੇੜੇ ਪੈਂਦੀ ਆ, ਹੋ ਸਕਦਾ ਤੁਹਾਨੂੰ ਮਤਲਬ ਉਸ ਜ਼ਿਲ੍ਹੇ ਦੇ ਵਿੱਚੋਂ ਵੀ ਕਾਲ ਆ ਸਕਦੀ ਆ ਜਾਂ ਅਨਦਰ ਕਿਸੇ ਹੋਰ ਜ਼ਿਲ੍ਹੇ ਚੋਂ ਵੀ ਤੁਹਾਨੂੰ ਕਾਲ ਆ ਸਕਦੀ ਆ। ਤਾਂ ਇਹ ਚੀਜ਼ ਧਿਆਨ ਰੱਖਿਓ। ਮੰਨ ਕੇ ਚੱਲੋ ਵੀ ਤੁਸੀਂ ਬਠਿੰਡੇ ਏਰੀਆ ਜਾਂ ਤੁਸੀਂ ਮੁਕਤਸਰ ਏਰੀਆ ਦੇ ਹੋ, ਹਨਾ। ਮੁਕਤਸਰ ਦੇ ਮੁੰਡੇ ਨੇ ਮੈਨੂੰ ਕਾਲ ਪੁੱਛੀ, ਮਤਲਬ ਕਿ ਕਾਲ ਕੀਤੀ ਸੀਗੀ ਔਰ ਮੈਨੂੰ ਮੈਸੇਜ ਵੀ ਕੀਤਾ, ਮੈਂ ਮੁਕਤਸਰ ਤੋਂ ਹਾਂ ਜੀ, ਮੈਨੂੰ ਆਰਮਡ ਸਿਲੈਕਟ ਹੋਇਆ, ਤਾਂ ਮਤਲਬ ਕਿ ਮੈਂ ਕਮਾਂਡੋ 'ਚ ਨਹੀਂ ਜਾਣਾ ਚਾਹੁੰਦਾ। ਬਟ ਹੋ ਸਕਦਾ ਤੁਹਾਨੂੰ ਕਮਾਂਡੋ ਤੋਂ ਕਾਲ ਆ ਜਾਵੇ, ਠੀਕ ਆ, ਕਮਾਂਡੋ ਤੋਂ ਕਾਲ ਆ ਜਾਵੇ ਤੇ ਤੁਹਾਨੂੰ ਮਤਲਬ ਕਿ ਉੱਥੇ ਪ੍ਰੈਫਰੈਂਸ ਪੁੱਛਿਆ ਵੀ ਤੁਸੀਂ ਕਿਹੜੀ ਬਟਾਲੀਅਨ ਦੇ ਵਿੱਚ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਮਤਲਬ ਕਿ ਬਟਾਲੀਅਨ ਦੇ ਵਿੱਚ ਜਾ ਕੇ, ਠੀਕ ਆ, ਉਸ ਕਮਾਂਡੋ ਸੈਂਟਰ ਵਿੱਚ ਜਾ ਕੇ ਤੁਸੀਂ ਜਿਹੜੀ ਆਪਣੀ ਪ੍ਰੈਫਰੈਂਸ ਆ, ਠੀਕ ਹੈ, ਪ੍ਰੈਫਰੈਂਸ ਤੁਸੀਂ ਆਪਣੀ ਮਰਜ਼ੀ ਨਾਲ ਭਰ ਸਕਦੇ ਹੋ। ਮੈਂ ਤਿੰਨ ਪ੍ਰੈਫਰੈਂਸ ਭਰਨੀ ਆ, ਮੈਂ ਇਹ ਚੀਜ਼ ਹੁਣ ਕਨਫਰਮ ਕੀਤੀ ਆ, ਠੀਕ ਆ। ਡਿਸਟ੍ਰਿਕਟ ਦੀ ਆਪਣਾ 15 ਭਰੀਆਂ ਹੋਈਆਂ, ਪਰ ਕਮਾਂਡ ਆਪਣਾ ਜਿਹੜੀ ਆਰਮਡ ਦੇ ਵਿੱਚ ਆਪਣਾ ਤਿੰਨ ਪ੍ਰੈਫਰੈਂਸ ਮੰਗੀ ਜਾਣੀਆਂ, ਤੁਸੀਂ ਕਿਹੜੀ ਮਤਲਬ ਦੇ ਵਿੱਚ ਜਾਣਾ ਚਾਹੁੰਦੇ ਹੋ, ਠੀਕ ਹੈ ਜੀ। ਤਾਂ ਇਹ ਚੀਜ਼ ਮੈਂ ਇੱਕ ਹੋਰ ਚੀਜ਼ ਐਡ ਔਨ ਕਰਦਾ ਵੀ ਹਰੇਕ ਬਟਾਲੀਅਨ ਦੇ ਵਿੱਚ ਜਿਹੜੀਆਂ ਵੈਕੰਸੀਆਂ ਉਹ ਅਲੱਗ-ਅਲੱਗ ਹੁੰਦੀਆਂ। ਇਹਦੇ ਬਾਰੇ ਵੀ ਮੈਨੂੰ ਇੱਕ ਕੁਐਸਚਨ ਆਇਆ ਸੀਗਾ ਕਿ ਵੀ ਜੇ ਉਸ ਮਤਲਬ ਜਿਹੜੀ ਬਟਾਲੀਅਨ ਅਸੀਂ ਭਰੀ ਆ ਉਹਦੇ ਵਿੱਚ ਜੇਕਰ ਮਤਲਬ ਵੈਕੰਸੀਆਂ ਪੂਰੀਆਂ ਹੋ ਜਾਣ ਜਾਂ ਫੁੱਲ ਹੋ ਜਾਣ, ਫਿਰ ਸਾਨੂੰ ਮਤਲਬ ਕਿ ਨੈਕਸਟ ਮਿਲੂਗੀ। ਤਾਂ ਮੈਂ ਉਸ ਚੀਜ਼ ਤੇ ਵੀ ਚਾਨਣਾ ਪਾਉਣਾ ਚਾਹੂੰਗਾ ਕਿ ਹਾਂ ਬਿਲਕੁਲ, ਮੈਂ ਥੋੜਾ ਅੱਗੇ ਦੱਸਦਾ ਇਸ ਚੀਜ਼ ਬਾਰੇ ਵੀ ਕਿ ਤੁਹਾਡੇ ਤੋਂ ਤਿੰਨ ਪ੍ਰੈਫਰੈਂਸ ਮੰਗੀਆਂ ਜਾਣਗੀਆਂ, ਠੀਕ ਹੈ। ਤੁਹਾਨੂੰ ਬੁਲਾਇਆ ਕਿਤੇ ਵੀ ਜਾ ਸਕਦਾ, ਬੁਲਾਇਆ ਤੁਹਾਨੂੰ ਕਿਤੇ ਵੀ ਜਾ ਸਕਦਾ ਤੇ ਤੁਹਾਡੇ ਤੋਂ ਪ੍ਰੈਫਰੈਂਸ ਮੰਗੀ ਜਾਣੀ, ਤੁਸੀਂ ਕਿਹੜੇ ਬਟਾਲੀਅਨ ਵਿੱਚ ਜਾਣਾ ਚਾਹੁੰਦੇ ਹੋ। ਤੁਸੀਂ ਮੰਨ ਕੇ ਚਲੋ ਕਈ ਕਹਿ ਰਹੇ ਨੇ ਅਸੀਂ ਖਾਕੀ ਵਰਦੀ ਹੀ ਪਾਉਣੀ, ਤੁਸੀਂ ਆਪਦੀ ਜਿਹੜੀ ਪ੍ਰੈਫਰੈਂਸ ਆ ਉਹ PAP battalion ਨੂੰ ਦੇ ਦਿਓ, ਠੀਕ ਆ। ਜੇ ਤੁਸੀਂ ਕਮਾਂਡੋ ਜਾਣਾ ਚਾਹੁੰਦੇ ਹੋ, ਕਮਾਂਡੋ ਤੁਹਾਨੂੰ ਵਧੀਆ ਲੱਗਦੀ ਆ, ਤਾਂ ਤੁਸੀਂ ਜਿਹੜੀ ਆ ਉਹ ਕਮਾਂਡੋ ਨੂੰ ਪ੍ਰੈਫਰੈਂਸ ਦੇ ਦਿਓ। ਤੇ ਉਸ ਤੋਂ ਬਾਅਦ ਮਤਲਬ ਕਿ ਮੰਨ ਕੇ ਚੱਲੋ ਵੀ ਤੁਸੀਂ ਤਿੰਨ ਪ੍ਰੈਫਰੈਂਸ ਦੇ ਦਿੱਤੀਆਂ ਵੀ ਪਹਿਲੀ PAP ਦੇਤੀ, ਦੂਜੀ ਤੁਸੀਂ ਫਿਰ PAP ਦਿੱਤੀ, ਤੀਜੀ ਤੁਸੀਂ ਦੇਤੀ ਕਮਾਂਡੋ ਦੀ। ਸਪੋਜ਼ ਕਰੋ ਤੁਹਾਨੂੰ ਜੇ ਤੁਸੀਂ ਲੱਕੀ ਆ, ਤੁਹਾਡੇ ਨੰਬਰ ਵੱਧ ਨੇ, ਤੁਹਾਨੂੰ ਪਹਿਲੀ ਬਟਾਲੀਅਨ ਦੇ ਵਿੱਚ ਵੈਕੰਸੀ ਮਿਲ ਜਾਂਦੀ ਵੀ ਵੈਕੰਸੀ ਖਾਲੀ ਹੈਗੀ, ਤੁਹਾਨੂੰ ਵੈਕੰਸੀ ਮਿਲ ਗਈ। ਜੇਕਰ ਉਹ 'ਚ ਵੈਕੰਸੀ ਖਾਲੀ ਨਹੀਂ ਆ, ਠੀਕ ਆ, ਤੁਹਾਨੂੰ ਨੈਕਸਟ ਪ੍ਰੈਫਰੈਂਸ, ਤੁਹਾਡੀ ਨੈਕਸਟ ਪ੍ਰੈਫਰੈਂਸ ਮਿਲ ਜਾਣੀ ਆ, ਠੀਕ ਆ। ਜੇ ਖੁਦਾ ਨਾ ਖਾਸਤਾ ਤੁਹਾਡੀ ਮਤਲਬ ਕਿ ਨੈਕਸਟ ਦੇ ਵਿੱਚ ਵੀ ਤੁਸੀਂ ਨਹੀਂ ਭਰਤੀ ਹੋ ਪਾ ਰਹੇ, ਠੀਕ ਆ, ਤਾਂ ਤੁਹਾਨੂੰ ਕਮਾਂਡੋ ਮਿਲ ਜਾਣੀ ਆ, ਠੀਕ ਆ। ਜੇਕਰ ਕਮਾਂਡੋ ਦੇ ਵਿੱਚ ਵੀ ਤੁਹਾਨੂੰ ਮਤਲਬ ਕਿ ਨਹੀਂ ਮਿਲ ਰਹੀ, ਮੰਨ ਕੇ ਚਲੋ ਤੁਸੀਂ ਤਿੰਨ ਪ੍ਰੈਫਰੈਂਸ ਪਏ, ਤਿੰਨਾਂ ਦੇ ਵਿੱਚ ਤੁਹਾਡੀ ਜਿਹੜੀ ਆ ਸੀਟ ਨਹੀਂ ਆਈ, ਮੈਂ ਐਗਜ਼ਾਮਪਲ ਦੇ ਰਿਹਾ, ਵੈਸੇ ਤਾਂ ਤਿੰਨਾਂ ਦੇ ਵਿੱਚੋਂ ਇੱਕ 'ਚ ਤਾਂ ਆ ਹੀ ਜਾਂਦੀ ਆ। ਜੇਕਰ ਤਿੰਨਾਂ ਦੇ ਵਿੱਚੋਂ ਤੁਹਾਡੀ ਜਿਹੜੀ ਮਤਲਬ ਤੁਹਾਡਾ ਨੰਬਰ ਨਹੀਂ ਆਇਆ, ਤਾਂ ਉਹ ਤੁਹਾਨੂੰ ਫਿਰ ਦੁਬਾਰਾ ਫਿਰ ਮਤਲਬ ਕਿ ਕਾਲ ਕਰਨਗੇ ਜਾਂ ਫਿਰ ਬੁਲਾਉਣਗੇ ਵੀ ਮਤਲਬ ਕਿ ਹੁਣ ਤੇਰੀ ਤਿੰਨਾਂ ਜਿਹੜੀ ਤੂੰ ਪ੍ਰੈਫਰੈਂਸ ਭਰਿਆ ਸੀ ਤਿੰਨੇ, ਇਹਨਾਂ ਵਿੱਚ ਤੇਰਾ ਜਿਹੜਾ ਨੰਬਰ ਨਹੀਂ ਆਏਗਾ, ਤਾਂ ਸਾਨੂੰ ਮਤਲਬ ਕਿ ਦੱਸੋ ਵੀ ਅੱਗੇ ਆਹ ਆਹ ਬਟਾਲੀਅਨਸ ਹੈਗੀਆਂ ਜਿਨ੍ਹਾਂ ਵਿੱਚ ਸੀਟਾਂ ਪਈਆਂ ਨੇ, ਜਿਹੜੀਆਂ ਤਿੰਨ ਭਰੀਆਂ ਸੀ ਉਹ ਤਾਂ ਫੁੱਲ ਹੋ ਚੁੱਕੀਆਂ ਨੇ, ਵੀ ਉਹਨਾਂ ਵਿੱਚ ਤੁਹਾਡੀ ਮੈਰਿਟ ਦੇ ਅਕੋਰਡਿੰਗ ਤੁਹਾਡੀ ਸਿਲੈਕਸ਼ਨ ਨਹੀਂ ਹੋ ਸਕੀ। ਬਟ ਜਿਹੜੀਆਂ ਹੋਰ ਬਟਾਲੀਅਨਸ ਹੈਗੀਆਂ ਨੇ ਮਤਲਬ ਜਿੱਦਾਂ ਕਿ ਇਸ ਤੋਂ ਬਿਨਾਂ, ਇਹਨਾਂ ਤਿੰਨਾਂ ਤੋਂ ਬਿਨਾਂ ਹੋਰ ਬਟਾਲੀਅਨਸ ਹੈਗੀਆਂ ਨੇ, ਇਹਨਾਂ ਵਿੱਚ ਵੀ ਇਸ ਬਟਾਲੀਅਨ 'ਚ ਇੰਨੀਆਂ ਸੀਟਾਂ ਪਈਆਂ ਨੇ, ਇਸ ਬਟਾਲੀਅਨ 'ਚ ਇੰਨੀਆਂ ਸੀਟਾਂ ਪਈਆਂ ਨੇ, ਵੀ ਤੂੰ ਕਿਹੜੀ ਜਾਣਾ, ਮਤਲਬ ਜਾਣਾ ਚਾਹੁੰਦਾ, ਠੀਕ ਹੈ। ਫਿਰ ਉਹਦੇ ਅਕੋਰਡਿੰਗ ਆਪਾਂ ਸਿਲੈਕਟ ਕਰ ਸਕਦੇ ਵੀ ਅਸੀਂ ਇਸ ਬਟਾਲੀਅਨ ਜਾਣਾ ਚਾਹੁੰਦੇ ਹਾਂ, ਠੀਕ ਹੈ ਜੀ। ਤੇ ਮਤਲਬ ਕਿ ਤੁਸੀਂ ਲੱਕੀ ਹੋਏ ਤਾਂ ਤੁਹਾਨੂੰ ਜਿਹੜੀ ਤੁਹਾਡੀ ਮਨਪਸੰਦ ਦੀ ਜਿਹੜੀ ਬਟਾਲੀਅਨ ਉਹ ਮਿਲ ਜੂਗੀ। ਜੇ ਤੁਹਾਡੇ ਨੰਬਰ ਵਧੀਆ ਹੋਏ, ਠੀਕ ਹੈ, ਚਲੋ ਸਾਰਿਆਂ ਦੇ ਵਧੀਆ, ਮੇਰੇ ਅਕੋਰਡਿੰਗ ਤਾਂ ਸਾਰਿਆਂ ਦੇ ਵਧੀਆ, ਜਿਹੜੇ ਇੱਥੋਂ ਤੱਕ ਆ ਗਏ ਆ ਤੁਸੀਂ, ਤੁਹਾਡੇ ਸਾਰਿਆਂ ਦੇ ਨੰਬਰ ਬਹੁਤ ਵਧੀਆ ਨੇ, ਠੀਕ ਆ। ਬਟ ਜੇਕਰ ਤੁਹਾਡਾ ਕਿ ਰੱਬ ਨਾ ਕਰੇ ਤੁਹਾਡਾ 0.001 ਤੁਹਾਡਾ ਬੈਡ ਲੱਕ ਹੋਇਆ ਔਰ ਤੁਹਾਨੂੰ ਤੁਹਾਡੀ ਮਨਪਸੰਦ ਜਿਹੜੀ ਆ ਬਟਾਲੀਅਨ ਨਾ ਮਿਲੀ, ਤਾਂ ਇਨ ਫਿਊਚਰ ਤੁਸੀਂ ਬਟਾਲੀਅਨ ਚੇਂਜ ਕਰ ਸਕਦੇ ਹੋ। ਮਿਊਚੁਅਲ ਬਦਲੀ ਹੁੰਦੀ ਆ, ਆਪਸੀ ਬਦਲ ਜਿੱਦਾਂ ਹਨਾ, ਜਿੱਦਾਂ ਕਿ ਮੰਨ ਕੇ ਚਲੋ ਮੈਂ ਜਲੰਧਰ ਆ ਤਾਂ ਮੈਂ ਮੁਕਤਸਰ ਜਾਣਾ ਚਾਹੁੰਦਾ, ਤਾਂ ਮੁਕਤਸਰ ਦਾ ਬੰਦਾ ਕੋਈ ਜਲੰਧਰ ਆਉਣਾ ਚਾਹੁੰਦਾ, ਤੇ ਅਸੀਂ ਆਪਸ ਵਿੱਚ ਬਦਲੀ ਕਰ ਸਕਦੇ ਹਾਂ, ਠੀਕ ਹੈ। ਮੈਂ ਮੁਕਤਸਰ ਚਲਾ ਜਾਊਂਗਾ, ਮੁਕਤਸਰ ਵਾਲਾ ਬੰਦਾ ਜਲੰਧਰ ਆ ਜਾਊਗਾ। ਤਾਂ ਇਦਾਂ ਕਰਕੇ ਤੁਸੀਂ ਜਿਹੜੇ ਮਤਲਬ ਕਿ ਇੱਕ ਵਾਰ ਸਿਲੈਕਸ਼ਨ ਕਰਵਾ ਕੇ ਆਪਦੀ ਬਟਾਲੀਅਨਸ ਦੇ ਵਿੱਚ, ਠੀਕ ਹੈ, ਜਿਹੜੀ ਤੁਹਾਨੂੰ ਬਟਾਲੀਅਨ ਮਿਲਦੀ ਹੈਗੀ ਆ, ਇਦਾਂ ਨਾ ਕਰੋ ਕਿ ਮੈਂ ਤਾਂ PAP ਦੀ ਲੈਣੀ ਆ ਜਾਂ ਮੈਂ ਕਮਾਂਡੋ 'ਚ ਜਾਣਾ, ਮੈਂ ਕਮਾਂਡੋ ਤੋਂ ਬਿਨਾਂ PAP 'ਚ ਜਾਣਾ ਹੀ ਨਹੀਂ ਚਾਹੁੰਦਾ, ਜਾਂ ਜੇ ਮੈਨੂੰ IRB ਮਿਲੀ ਤਾਂ ਮੈਂ ਜੁਆਇਨ ਕਰੂੰਗਾ, ਜੇ ਮੈਨੂੰ PAP ਦੀ ਮਿਲ ਗਈ ਤਾਂ ਮੈਂ ਜੁਆਇਨ ਨਹੀਂ ਕਰਨਾ। ਇਦਾਂ ਨਾ ਕਰਿਓ, ਬਦਲੀਆਂ ਹੋ ਜਾਂਦੀਆਂ ਹੁੰਦੀਆਂ। ਤੁਸੀਂ ਕਮਾਂਡੋ ਤੋਂ IRB ਜਾਣਾ ਚਾਹੁੰਦੇ ਆ, IRB ਤੋਂ PAP ਜਾਣਾ ਚਾਹੁੰਦੇ ਆ, PAP ਤੋਂ ਕਮਾਂਡੋ ਜਾਣਾ ਚਾਹੁੰਦੇ ਆ, ਕਮਾਂਡੋ ਤੋਂ POP ਜਾਣਾ ਚਾਹੁੰਦੇ ਹਨਾ, ਮਤਲਬ ਉਹ ਤੁਸੀਂ ਬਦਲੀ ਬਾਅਦ ਵਿੱਚ ਆਪਸੀ ਕਰਵਾ ਸਕਦੇ ਹੋ, ਠੀਕ ਆ। ਇੱਕ ਵਾਰ ਤੁਸੀਂ ਜਿਹੜੀ ਤੁਹਾਨੂੰ ਮਤਲਬ ਕਿ ਮਿਲ ਗਈ ਪ੍ਰੈਫਰੈਂਸ ਜ਼ਰੂਰ ਤੁਹਾਡੇ ਤੋਂ ਤਿੰਨ ਭਰਵਾ ਲਈਆਂ ਜਾਣਗੀਆਂ। ਜੇਕਰ ਤਿੰਨ ਪ੍ਰੈਫਰੈਂਸ ਦੇ ਅਕੋਰਡਿੰਗ ਤੁਹਾਨੂੰ ਮਤਲਬ ਨਾ ਮਿਲੀ, ਤੁਹਾਡੀ ਮਨਪਸੰਦ ਦੀ ਬਟਾਲੀਅਨ ਨਾ ਮਿਲੀ, ਤਾਂ ਇੱਕ ਵਾਰ ਮਤਲਬ ਕਿ ਜੁਆਇਨ ਕਰ ਲਿਓ। ਉਸ ਤੋਂ ਬਾਅਦ ਜਿਹੜੀਆਂ ਬਦਲੀਆਂ ਉਹ ਮਹਿਕਮੇ ਦਾ ਪ੍ਰੋਸੈਸ ਉਹ ਚੱਲਦੀਆਂ ਰਹਿੰਦੀਆਂ, ਠੀਕ ਆ। ਤੇ ਇਸ ਕਰਕੇ ਮੈਂ ਥੋੜਾ ਡਾਊਟ ਕਲੀਅਰ ਕੀਤਾ ਵੀ ਇਹ ਥੋੜਾ ਜਿਹਾ ਇਦਾਂ ਦਾ ਪ੍ਰੋਸੈਸ ਸੀਗਾ, ਠੀਕ ਆ। ਕਿਉਂਕਿ ਮੈਂ ਜਿਹੜਾ ਤੁਹਾਨੂੰ ਦੱਸਿਆ ਮੇਰਾ ਬ੍ਰਦਰ ਆ ਛੋਟਾ, ਠੀਕ ਆ, ਉਹ ਇਸ ਸਮੇਂ SSF ਦੇ ਵਿੱਚ ਆ, ਠੀਕ ਆ। ਉਹਨਾਂ ਦੀ ਜਿਹੜੀ ਮਿਸਿਜ ਆ ਮੇਰੇ ਭਾਬੀ ਜੀ, ਉਹ ਵੀ SSF ਦੇ ਵਿੱਚ ਇੱਕੋ ਬਟਾਲੀਅਨ ਦੇ ਨੇ, 75 ਬਟਾਲੀਅਨ PAP ਦੇ, ਠੀਕ ਆ। ਬਟ 2021 ਦੀ ਭਰਤੀ ਦੇ ਵਿੱਚੋਂ ਜਿਹੜੇ ਮਤਲਬ ਕਿ ਰਿਕਰੂਟਸ ਲਏ ਗਏ ਸੀ, ਉਦੋਂ SSF team ਬਣਾਈ ਗਈ ਸੀ, ਉਹ ਸਾਡੀ ਭਰਤੀ ਦੇ ਵਿੱਚੋਂ ਬਣਾਈ ਗਈ ਸੀਗੀ ਆਰਮਡ ਵਿੰਗ ਦੇ ਵਿੱਚੋਂ, ਠੀਕ ਆ। ਤਾਂ ਇਸ ਸਮੇਂ ਉਹ ਜਿਹੜਾ ਮਤਲਬ SSF ਦੇ ਵਿੱਚ ਜਿਹੜੀ ਆ ਉਹ ਮਤਲਬ ਸਰਵਿਸ ਕਰ ਰਹੇ ਨੇ, ਜੌਬ ਮਤਲਬ ਕਿ ਉਹਨਾਂ ਦੀ SSF ਦੇ ਵਿੱਚ ਆ, ਠੀਕ ਆ। ਤਾਂ ਉਹ ਡਿਪੈਂਡ ਕਰਦਾ ਕਿ ਮਤਲਬ ਕਿ ਤੁਸੀਂ ਕਿਸ ਦੇ ਵਿੱਚ ਜਾਂਦੇ ਹੋ। ਤੇ SSF ਬਾਰੇ ਵੀ ਆਪਾਂ ਇੱਕ ਖਾਸ ਵੀਡੀਓ ਲੈ ਕੇ ਆਵਾਂਗੇ ਬਹੁਤ ਜਲਦ। ਤੇ ਉਮੀਦ ਕਰਦਾ ਤੁਹਾਨੂੰ ਜਿਹੜਾ ਟੌਪਿਕ ਆ ਵਧੀਆ ਲੱਗਿਆ ਹੋਊਗਾ, ਤੁਹਾਡੀ ਜਿਹੜੀ ਹੋਰ ਮਤਲਬ ਕਿ ਜਾਣਕਾਰੀ ਵਿੱਚ ਵਾਧਾ ਹੋਇਆ, ਤੁਹਾਡੇ ਜਿਹੜੇ ਮਨ ਦੇ ਜਿਹੜੇ ਡਾਊਟ ਸੀਗੇ ਉਹ ਕਲੀਅਰ ਹੋ ਗਏ ਹੋਣਗੇ। ਤੇ ਜੇਕਰ ਫਿਰ ਵੀ ਕੋਈ ਪ੍ਰੋਬਲਮ ਆ, ਕੋਈ ਗੱਲ ਨਹੀਂ, ਕਮੈਂਟ ਕਰ ਦਿਓ, ਆਪਾਂ ਫਿਰ ਕੋਈ ਨਾ ਕੋਈ ਉਹਨੂੰ ਮੋਡੀਫਾਈ ਕਰਕੇ, ਜੇ ਤੁਹਾਨੂੰ ਨਹੀਂ ਸਮਝ ਲੱਗਦੀ ਤਾਂ ਫਿਰ ਜਿਵੇਂ ਕਹਿੰਦੇ ਹੁੰਦੇ ਨਾ ਵੀ ਇੱਕ ਟੀਚਰ ਹੁੰਦਾ, ਜੇਕਰ ਬੱਚਿਆਂ ਨੂੰ ਨਹੀਂ ਸਮਝ ਲੱਗਦੀ ਤਾਂ ਉਹ ਆਪਦੀ ਬਦਲੀ ਨਹੀਂ ਕਰਵਾਉਂਦਾ ਗਾ, ਉਹ ਆਪਦਾ ਫਾਰਮੂਲਾ ਚੇਂਜ ਕਰਦਾ ਸਮਝਾਉਣ ਦਾ, ਠੀਕ ਹੈ। ਫਿਰ ਆਪਾਂ ਕੋਈ ਹੋਰ ਫਾਰਮੂਲਾ ਲਾਵਾਂਗੇ ਤਾਂ ਕਿ ਤੁਹਾਨੂੰ ਜਿਹੜੀ ਸਮਝ ਆ ਸਕੇ। ਤੇ ਉਮੀਦ ਹੈ ਤੁਹਾਨੂੰ ਜਿਹੜੀ ਵੀਡੀਓ ਵਧੀਆ ਲੱਗੀ ਹੋਊਗੀ, ਚੰਗੀ ਲੱਗੀ ਹੋਊਗੀ ਤੇ ਇੱਥੋਂ ਤੱਕ ਜਿਹੜੀ ਤੁਹਾਨੂੰ ਸਾਰੀ ਸਮਝ ਲੱਗ ਗਈ ਹੋਊਗੀ। ਤੇ ਇਸੇ ਤਰ੍ਹਾਂ ਹੀ ਚੈਨਲ ਨੂੰ ਸਪੋਰਟ ਕਰਦੇ ਰਹੋ, ਵੀਡੀਓ ਵਧੀਆ ਲੱਗਦੀ ਹੁੰਦੀ ਹੈ ਚੈਨਲ ਨੂੰ ਸਪੋਰਟ ਕਰਦੇ ਰਹੋ, ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ, ਠੀਕ ਹੈ। ਤੇ ਆਪਣੇ ਛੋਟੇ ਭੈਣ ਭਰਾਵਾਂ ਤੱਕ ਜਿਹੜੀ ਸ਼ੇਅਰ ਕਰੋ ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਭਰਤੀ ਦੇਖਣੀ ਆ। ਤੇ ਇਸੇ ਤਰ੍ਹਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਲਈ ਚੈਨਲ ਨਾਲ ਬਣੇ ਰਹੋ, ਜੁੜੇ ਰਹੋ ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਹੋਰ ਟੌਪਿਕਸ ਜਿਹੜੇ ਕਲੀਅਰ ਕਰਦਾ ਰਹੂੰਗਾ ਮੈਂ, ਠੀਕ ਹੈ ਜੀ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।